ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਟਿੰਡਿਆਂ ਦੀ ਰਸਮਿਸੀ ਸਬਜ਼ੀ ਲੈ ਕੇ ਆਈ ਹਾਂ ਤੇ ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਆਓ ਅਸੀਂ ਇਹਨੂੰ ਬਣਾਈਏ। ਸਭ ਤੋਂ ਪਹਿਲਾਂ ਅਸੀਂ ਲੈ ਲਵਾਂਗੇ ਟਿੰਡੇ। ਇੱਥੇ ਅਸੀਂ ਅੱਧਾ ਕਿਲੋ ਦੇ ਕਰੀਬ ਟਿੰਡੇ ਲਏ ਨੇ। ਟਿੰਡੇ ਅਸੀਂ ਬਿਲਕੁਲ ਛੋਟੇ-ਛੋਟੇ ਲੈਣੇ ਆ ਤੇ ਟਿੰਡੇ ਅਸੀਂ ਉਹ ਲੈਣੇ ਆ ਜਿਨ੍ਹਾਂ ਉੱਤੇ ਹਲਕੀ ਹਲਕੀ ਰੂਈ ਆਈ ਹੁੰਦੀ ਨਾ, ਉਹ ਟਿੰਡੇ ਜਿਹੜੇ ਆ ਅੰਦਰੋਂ ਦੀ ਬਿਲਕੁਲ ਕੂਲੇ ਹੁੰਦੇ, ਜਿਨ੍ਹਾਂ ਤੇ ਹਲਕੀ ਹਲਕੀ ਰੂਈ ਲੱਭਦੀ ਹੈ ਬਾਹਰ। ਤੇ ਪਹਿਲਾਂ ਅਸੀਂ ਟਿੰਡਿਆਂ ਨੂੰ ਉੱਪਰੋਂ ਕਰੋੜ ਲਵਾਂਗੇ ਚੰਗੀ ਤਰ੍ਹਾਂ। ਇਹਨਾਂ ਦਾ ਅਸੀਂ ਜਿਹੜਾ ਛਿਲਕਾ ਨਹੀਂ ਉਤਾਰਾਂਗੇ ਪੀਲਰ ਦੇ ਨਾਲ, ਪਰ ਅਸੀਂ ਇਹਨੂੰ ਕਰਦ ਦੇ ਨਾਲ ਥੋੜ੍ਹਾ ਥੋੜ੍ਹਾ ਉੱਪਰੋਂ ਦੀ ਇਹਨੂੰ ਰਗੜ ਲਵਾਂਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇਹਨੂੰ ਬਾਹਰੋਂ ਦੀ ਅਸੀਂ ਪੀਲ ਕਰ ਲੈਂਦੇ ਹਾਂ। ਟਿੰਡਿਆਂ ਨੂੰ ਅਸੀਂ ਛਿੱਲ ਕੇ ਰੱਖ ਲਿਆ ਹੈ ਤੇ ਹੁਣ ਅਸੀਂ ਇਹਨਾਂ ਨੂੰ ਲੰਬਾ ਲੰਬਾ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦਾ ਤੁਸੀਂ ਸ਼ੇਪ ਪਸੰਦ ਕਰਦੇ ਹੋ, ਉਹਦੇ ਵਿੱਚ ਤੁਸੀਂ ਕੱਟ ਲਵੋ। ਸਾਰੇ ਟਿੰਡੇ ਅਸੀਂ ਕੱਟ ਲੈਂਦੇ ਹਾਂ। ਟਿੰਡੇ ਅਸੀਂ ਇੱਧਰ ਕੱਟ ਕੇ ਰੱਖ ਲਏ ਨੇ। ਬਿਲਕੁਲ ਦੇਖੋ ਅੰਦਰੋਂ ਕੂਲੇ ਟਿੰਡੇ, ਇੱਕਦਮ ਸੌਫਟ ਜੇ। ਤੇ ਇੱਧਰ ਅਸੀਂ ਲਵਾਂਗੇ ਹੁਣ ਪਿਆਜ਼, ਟਮਾਟਰ ਤੇ ਅਦਰਕ ਲਸਣ। ਤਿੰਨ ਅਸੀਂ ਟਮਾਟਰ ਲਵਾਂਗੇ, ਦੋ ਪਿਆਜ਼, ਥੋੜ੍ਹਾ ਜਿਹਾ ਲਸਣ ਤੇ 1 ਇੰਚ ਦੇ ਕਰੀਬ ਅਸੀਂ ਅਦਰਕ ਲੈ ਲਵਾਂਗੇ। ਇਹਨਾਂ ਆਪਾਂ ਚਾਰਾਂ ਨੂੰ ਇਕੱਠਿਆਂ ਨੂੰ ਪੀਸ ਕੇ ਤਿਆਰ ਕਰਾਂਗੇ। ਹੁਣ ਮਸਾਲਾ ਅਸੀਂ ਪੀਸ ਕੇ ਰੱਖ ਲਿਆ ਹੈ। ਕੁੱਕਰ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਗਰਮ ਹੋਣ ਲਈ ਰੱਖ ਦੇਵਾਂਗੇ। ਗਰਮ ਹੋਣ ਤੇ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ ਸਾਬਤਾ 1 ਚਮਚ ਦੇ ਕਰੀਬ। ਜੀਰੇ ਨੂੰ ਭੁੰਨਾਂਗੇ। ਫਿਰ ਅਸੀਂ ਇਹਦੇ ਵਿੱਚ ਜਿਹੜਾ ਆਪਾਂ ਚਾਰਾਂ ਇਕੱਠਿਆਂ ਨੂੰ ਪੀਸ ਕੇ ਤਿਆਰ ਕੀਤਾ ਹੈ, ਟਮਾਟਰ, ਅਦਰਕ, ਲਸਣ, ਪਿਆਜ਼ ਨੂੰ, ਇਹਨੂੰ ਆਪਾਂ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਜਦੋਂ ਅਸੀਂ ਚਾਰਾਂ ਇਕੱਠਿਆਂ ਨੂੰ ਪੀਸ ਕੇ ਤਿਆਰ ਕਰਦੇ ਹਾਂ ਤੇ ਇਹਦੇ ਨਾਲ ਵੀ ਜਿਹੜੀ ਸਬਜ਼ੀ ਦਾ ਜਿਹੜਾ ਸਵਾਦ ਹੈ ਬਿਲਕੁਲ ਚੇਂਜ ਹੋ ਜਾਂਦਾ ਹੈ। ਜਿੱਦਾਂ ਅਸੀਂ ਗੋਭੀ ਵੀ ਬਣਾਉਂਦੇ ਹਾਂ ਨਾ, ਤੇ ਉਹਦੇ ਵਿੱਚ ਜਦੋਂ ਆਪਾਂ ਚਾਰਾਂ ਇਕੱਠਿਆਂ ਨੂੰ ਪਾਈਏ ਤੇ ਜਿਹੜੀ ਸਬਜ਼ੀ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਜਦੋਂ ਹਲਕਾ ਜਿਹਾ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਣੇ ਸਵਾਦ ਦੇ ਅਨੁਸਾਰ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਪੌਣਾ ਕੁ ਚਮਚ ਹਲਦੀ ਪਾਊਡਰ ਪਾ ਦੇਵਾਂਗੇ। ਅੱਧਾ ਕੁ ਚਮਚ ਅਸੀਂ ਪਾ ਦਾਂਗੇ ਗਰਮ ਮਸਾਲਾ। 1 ਚਮਚ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਅੱਧੇ ਚਮਚ ਦੇ ਕਰੀਬ ਲਾਲ ਮਿਰਚ ਪਾਊਡਰ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਾ ਜਿਹੜਾ ਇੱਧਰ ਹੈਗਾ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ। ਦੇਖੋ, ਮਸਾਲਾ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਟਿੰਡੇ ਪਾ ਦੇਵਾਂਗੇ। ਟਿੰਡੇ ਅਸੀਂ ਬਿਲਕੁਲ ਤਾਜ਼ੇ ਧੋ ਕੇ ਪਾਏ ਨੇ। ਟਿੰਡਿਆਂ ਦੇ ਨਾਲ ਹੀ ਅਸੀਂ ਇਹਦੇ ਵਿੱਚ ਦੋ ਆਲੂ ਪਾਵਾਂਗੇ ਕੱਟੇ ਹੋਏ। ਜਿੱਦਾਂ ਕਈ ਬੱਚੇ ਟਿੰਡੇ ਵਗੈਰਾ ਨਹੀਂ ਖਾਂਦੇ ਆ, ਜਦੋਂ ਤੁਸੀਂ ਦੋ ਕੁ ਆਲੂ ਪਾ ਕੇ ਇੱਦਾਂ ਬਣਾਓਗੇ ਤੇ ਇੱਕਦਮ ਜਿਹੜੀ ਸਬਜ਼ੀ ਆ ਉਹਦਾ ਪੂਰਾ ਜਿਹੜਾ ਟੇਸਟ ਹੈਗਾ ਚੇਂਜ ਹੋ ਜਾਂਦਾ ਹੈ। ਆਲੂ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ, ਕਿਉਂਕਿ ਜਿਹੜੇ ਇਹ ਟਿੰਡੇ ਅਸੀਂ ਰਸਮਿਸੇ ਬਣਾ ਕੇ ਤਿਆਰ ਕਰਨੇ ਆ, ਇੱਥੇ ਆਪਾਂ 1.5 ਗਲਾਸ ਦੇ ਕਰੀਬ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਕਿਉਂਕਿ ਅਸੀਂ ਜਿਹੜੇ ਟਿੰਡੇ ਆ ਉਹ ਵੀ ਤਾਜ਼ੇ ਧੋ ਕੇ ਹੁਣੇ ਪਾਏ ਨੇ ਤੇ ਉਹਨਾਂ ਦਾ ਵੀ ਜਿਹੜਾ ਟਿੰਡੇ ਹੈਗੇ ਆ ਇਹ ਵੀ ਨੈਚੁਰਲ ਜਿਹੜਾ ਪਾਣੀ ਛੱਡਦੇ ਨੇ, ਇਸ ਕਰਕੇ ਅਸੀਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ। 1.5 ਗਲਾਸ ਦੇ ਕਰੀਬ ਪਾ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਹੁਣ ਕੁੱਕਰ ਨੂੰ ਕਰ ਦੇਵਾਂਗੇ ਬੰਦ। ਤਿੰਨ ਸੀਟੀਆਂ ਆਉਣ ਤੱਕ ਅਸੀਂ ਇਹਨੂੰ ਪਕਾਵਾਂਗੇ। ਤਿੰਨ ਸੀਟੀਆਂ ਦੇ ਬਾਅਦ ਅਸੀਂ ਕੁੱਕਰ ਖੋਲ੍ਹ ਕੇ ਇਹਨੂੰ ਦੇਖਾਂਗੇ।
ਤਿੰਨ ਸੀਟੀਆਂ ਆ ਚੁੱਕੀਆਂ ਨੇ, ਗੈਸ ਨੂੰ ਮੈਂ ਬੰਦ ਕਰ ਦਿੱਤਾ ਹੈ ਤੇ ਹੁਣ ਅਸੀਂ ਥੋੜ੍ਹੀ ਦੇਰ ਬਾਅਦ ਜਦੋਂ ਇਹਦੀ ਸਾਰੀ ਭਾਫ ਨਿਕਲ ਜਾਏਗੀ, ਫਿਰ ਅਸੀਂ ਖੋਲ੍ਹ ਕੇ ਦੇਖ ਲਵਾਂਗੇ। ਹੁਣ ਅਸੀਂ ਕੁੱਕਰ ਨੂੰ ਖੋਲ੍ਹ ਲੈਂਦੇ ਹਾਂ, ਭਾਫ ਨਿਕਲ ਚੁੱਕੀ ਹੈ ਸਾਰੀ। ਦੇਖੋ, ਇੰਨੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਨਾ ਟਿੰਡਿਆਂ ਵਿੱਚੋਂ, ਇੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਹੁਣ ਅਸੀਂ ਨਾਲ ਹੀ ਗੈਸ ਨੂੰ ਔਨ ਕਰ ਦੇਵਾਂਗੇ ਤੇ ਕੜਛੀ ਮਾਰ ਕੇ ਆਪਾਂ ਚੰਗੀ ਤਰ੍ਹਾਂ ਜਿਹੜੇ ਟਿੰਡੇ ਆ ਇਹਨਾਂ ਨੂੰ ਮਿਕਸ ਕਰਾਂਗੇ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਬਿਨਾਂ ਢੱਕਣ ਦੇ 2 ਕੁ ਮਿੰਟ ਸਿਰਫ ਪਕਾਉਣਾ ਹੈ, ਜ਼ਿਆਦਾ ਨਹੀਂ ਪਕਾਉਣਾ ਹੈ। 2 ਕੁ ਮਿੰਟ ਦੇ ਬਾਅਦ ਅਸੀਂ ਗੈਸ ਨੂੰ ਕਰ ਦਿੱਤਾ ਹੈ ਬੰਦ ਤੇ ਜਿਹੜੇ ਸਾਡੇ ਆਲੂ ਹੈਗੇ ਇਹਨਾਂ ਨੂੰ ਆਪਾਂ ਹਲਕਾ ਹਲਕਾ ਫੇਹ ਲਵਾਂਗੇ। ਇਹਦੇ ਨਾਲ ਜਿਹੜੀ ਸਾਡੀ ਸਬਜ਼ੀ ਹੈ ਥੋੜ੍ਹੀ ਰਸਮੀ ਸੀ ਜਿੱਦਾਂ ਨਾ ਥੋੜ੍ਹੀ ਘੁਲੀ ਘੁਲੀ ਜਿਹੀ ਹੋ ਜਾਏਗੀ, ਸੰਘਣੀ ਸੰਘਣੀ। ਤੇ ਇੱਧਰ ਗੈਸ ਬੰਦ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਉੱਪਰ ਪਾ ਦੇਵਾਂਗੇ ਤਾਜ਼ਾ ਹਰਾ ਧਨੀਆ ਧੋ ਕੇ ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਚੁੱਕੀ। ਤੁਸੀਂ ਸੱਚ ਮੰਨਿਓ ਕਿ ਜਿਹੜੀ ਇਹ ਸਬਜ਼ੀ ਹੈ ਇੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਕਿ ਬੱਚੇ ਇਹਨੂੰ ਬਾਰ-ਬਾਰ ਮੰਗਦੇ ਨੇ ਤੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਤੁਸੀਂ ਇਹ ਵਾਲੀ ਸਬਜ਼ੀ ਇੱਕ ਵਾਰ ਜ਼ਰੂਰ ਆਪਣੇ ਘਰ ਬਣਾ ਕੇ ਵੀ ਦੇਖਿਓ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।